ਅਸੀਂ ਗਰੀਬ ਬੰਦੇ ਆ ਜੀ, ਸਾਡੀ ਇੱਥੇ ਇਕੱਠੀ ਹੋਣੀ ਚਾਹੀਦੀ ਦਵਾਈ। ਅਸੀਂ ਹੁਣ ਕੀ ਕਰੀਏ, ਤੁਰਿਆ ਜਾਂਦਾ ਨਹੀਂ, ਬੱਸਾਂ ਤੇ ਚੜਿਆ ਨਹੀਂ ਜਾਂਦਾ।
ਦਵਾਈ ਨਹੀਂ ਸਹੀ ਮਿਲਦੀ ਸਾਨੂੰ, ਟਾਈਮ ਨਾਲ ਨਹੀਂ ਮਿਲਦੀ। ਅਸੀਂ ਅੱਧੀ ਛੁੱਟੀ ਆਉਣੇ ਆ ਜੀ, ਬਾਰਾਂ ਵਜੇ ਆਉਣੇ ਆ, ਸਾਨੂੰ ਤਾਂ ਦੋ ਇੱਥੇ ਹੀ ਵੱਜ ਜਾਂਦੇ, ਰੋਟੀ ਖਾਣ ਦਾ ਟਾਈਮ ਨਹੀਂ ਲੱਗਦਾ।
ਕਿਹੜੇ ਪਿੰਡੋਂ ਆਉਣੇ ਹੋ ਜੀ?
ਝੰਡੂ ਕਦੇ।
ਰੋਜ਼ਾਨਾ ਗੋਲੀ ਲੈਣ ਆਉਣੇ ਹੋ?
ਹਾਂ, ਰੋਜ਼ਾਨਾ ਗੋਲੀ ਲੈਣ ਆਉਣਾ।
ਜਦੋਂ ਤੁਸੀਂ ਗੋਲੀ ਲੈਣ ਆਉਂਦੇ ਇੱਥੇ?
ਕਹਿੰਦੇ ਨੇ ਕੰਪਿਊਟਰ ਖੜ ਗਿਆ ਜੀ।
sardulgarh civil ਹਸਪਤਾਲ ਵਿੱਚ ਬਣੇ ਓਟ ਕਲੀਨਿਕ ਦੇ ਅੱਗੇ ਜੀਭ ਵਾਲੀ ਗੋਲੀ ਲੈਣ ਲਈ ਆਉਣ ਵਾਲਿਆਂ ਦੀਆਂ ਲੱਗਦੀਆਂ ਨੇ ਰੋਜ਼ਾਨਾ ਲੰਬੀਆਂ ਕਤਾਰਾਂ। ਇੱਥੇ ਗੋਲੀ ਲੈਣ ਲਈ ਲੰਬੀਆਂ ਕਤਾਰਾਂ ਵਿੱਚ ਲੱਗੇ ਹੋਏ ਲੋਕਾਂ ਨੇ ਕਿਹਾ ਕਿ ਆਨਲਾਈਨ ਸਰਵਰ ਨਾ ਚੱਲਣ ਦੀ ਗੱਲ ਕਰਕੇ ਉਹਨਾਂ ਨੂੰ ਰੋਜ਼ਾਨਾ ਘੰਟਿਆਂ ਬੱਧੀ ਇਹਨਾਂ ਲਾਈਨਾਂ ਵਿੱਚ ਖੜ੍ਹਾ ਕੀਤਾ ਜਾਂਦਾ ਹੈ ਤੇ ਅਖੀਰ ਕਈ ਵਾਰ ਸ਼ਾਮ ਨੂੰ ਇਹ ਸਰਵਰ ਨਾ ਚੱਲਣ ਕਾਰਨ ਖਾਲੀ ਹੱਥ ਹੀ ਘਰ ਨੂੰ ਵਾਪਸ ਜਾਣਾ ਪੈਂਦਾ ਹੈ, ਜਿੱਥੇ ਜਿਸ ਕਾਰਨ ਉਹਨਾਂ ਦਾ ਕੰਮ ਦਾ ਨੁਕਸਾਨ ਤਾਂ ਹੁੰਦਾ ਹੀ ਹੈ, ਨਾਲ ਹੀ ਉਹ ਸਰੀਰਕ ਤੌਰ ਤੇ ਵੀ ਬਹੁਤ ਪਰੇਸ਼ਾਨੀ ਝੱਲਦੇ ਹਨ। ਇਸ ਬਾਰੇ ਗੱਲ ਕਰਨ ਤੇ ਐਸਐਮਓ sardulgarh ਨੇ ਕੀ ਕਿਹਾ, ਆਓ ਦੇਖਦੇ ਹਾਂ ਸਾਡੀ ਇਸ ਰਿਪੋਰਟ ਵਿੱਚ।
ਅਸੀਂ ਤਾਂ ਸਾਰਿਆਂ ਨੂੰ ਕਿਹਾ ਵੀ ਜੇ ਸਾਡਾ ਕੋਈ ਮੁਲਾਜ਼ਮ ਜਾਂ ਸਾਡਾ ਕੋਈ ਉਹ ਬੰਦਾ ਕੋਈ ਵੇਚਦਾ, ਉਹਨੂੰ ਸਾਡੇ ਕੋਲੇ ਫੜ ਕੇ ਲਿਆਓ, ਅਸੀਂ ਉਹਨੂੰ ਉਹਦੇ ਬਣਦੀ ਕਾਰਵਾਈ ਤੁਰੰਤ ਕਰਾਂਗੇ।
ਅਸੀਂ ਸਾਡਾ ਦਿਹਾੜੀ ਮਰ ਜਾਂਦੀ ਹੈ, ਗਰੀਬ ਬੰਦੇ ਆ, ਹੈਂ ਅੱਧੀ ਦਿਹਾੜੀ ਲੱਗਦੀ ਹੈ ਤੇ ਅੱਧੀ ਤੋਂ ਅਗਲਾ ਮੋੜ ਦਿੰਦਾ ਗਾ।
ਗੋਲੀ ਤੁਸੀਂ ਰੋਜ਼ ਲੈਣ ਆਉਂਦੇ ਹੋ?
ਹਾਂਜੀ।
ਕਿੰਨੀਆਂ ਗੋਲੀਆਂ ਮਿਲਦੀਆਂ ਜੀ ਤੁਹਾਨੂੰ?
ਦੋ ਦਿੰਦੇ ਆ ਜੀ ਹਾਂ, ਕਿਸੇ ਨੂੰ ਇੱਕ, ਕਿਸੇ ਨੂੰ ਦੋ।
ਰੋਜ਼ਾਨਾ? ਅੱਛਾ, ਤੁਸੀਂ ਜਿਹੜੀਆਂ ਦੋ ਗੋਲੀਆਂ ਮਿਲਦੀਆਂ, ਤੁਸੀਂ ਰੋਜ਼ਾਨਾ ਦੋ ਗੋਲੀਆਂ ਹੀ ਖਾਂਦੇ ਹੋ?
ਹਾਂਜੀ।
ਰੋਜ਼ਾਨਾ ਖਾ ਲੈਂਦੇ ਹੋ?
ਖਾ ਲੈਂਦੇ ਆ ਜੀ।
ਅੱਛਾ, ਤੇ ਰੋਜ਼ਾਨਾ ਹੀ ਲੈਣ ਆਉਂਦੇ ਹੋ?
ਹਾਂਜੀ।
ਸਵੇਰੇ ਕਿੰਨੇ ਵਜੇ ਆਉਣੇ ਹੋ ਸਵੇਰੇ?
ਸਵੇਰੇ ਅਸੀਂ ਅੱਧੀ ਦਿਹਾੜੀ ਲਾ ਕੇ ਆਉਂਦੇ ਆ ਜੀ।
ਮਿਸਤਰੀ ਟਾਈਮ ਗੋਲੀ ਮਿਲ ਜਾਂਦੀ ਹੈ ਫਿਰ ਰੋਜ਼?
ਨਹੀਂ ਮਿਲਦੀ ਜੀ, ਬਹੁਤ ਔਖੀ ਮਿਲਦੀ ਹੈ।
ਕਿੰਨਾ ਸਮਾਂ ਲੱਗਦਾ ਹੈਗਾ, ਕਿੰਨਾ ਚਿਰ ਖੜਨਾ ਪੈਂਦਾ ਇੱਥੇ?
ਇੱਥੇ ਜੀ ਸਾਨੂੰ ਕੱਲ੍ਹ ਦੋ ਵੱਜ ਗਏ, ਦੋ ਤੋਂ ਬਾਅਦ ਅਗਲਾ ਲਾਉਂਦਾ ਨਹੀਂ ਸਾਨੂੰ ਕੰਮ ਕੰਮ ਤੇ।
ਕੀ ਮੰਗ ਕਰਦੇ ਹੋ?
ਅਸੀਂ ਸਾਨੂੰ ਇਹੀ ਮੰਗ ਆ ਸਾਡੀ ਵੀ ਜਾਂ ਸਾਨੂੰ ਹਫ਼ਤੇ ਦੀਆਂ ਹੈਂ ਤੇ ਜਾਂ ਦਸ ਦਿਨਾਂ ਦੀਆਂ ਐਂ ਦੇ ਦਿਆ ਕਰਨ ਜੀ।
ਹਾਂਜੀ, ਆਲੂਪੁਰ ਤੋਂ ਰੋਜ਼ਾਨਾ ਆਉਣੇ ਚਾਲੀ ਰੁਪਏ ਲੱਗਦੇ ਆਉਣ ਜਾਣ ਦੇ।
ਗੋਲੀਆਂ ਲੈਣ ਵਾਸਤੇ?
ਇੱਕ ਗੋਲੀ ਮਿਲਦੀ, ਮੇਰੀਆਂ ਦੋ ਹੀ, ਉਹ ਇੱਕ ਕੱਟਤੀ ਆ, ਇੱਕ ਰਹਿ ਗਈ ਮੇਰੀ।
ਦੋ ਹੀ ਮੇਰੀਆਂ ਸੀ ਤੇ ਮੈਨੂੰ ਦਿੱਤੀ।
ਮੇਰੀਆਂ ਦੋ ਗੋਲੀਆਂ ਸੀ ਜੀ, ਇੱਕ ਇਹਨਾਂ ਕੱਟਤੀ ਆ ਇੱਕ ਰਹਿ ਗਈ ਆ।
ਨਾ ਨਾ,
ਇੱਕ ਗੋਲੀ ਬਾਰੇ ਅਸੀਂ ਚਾਲੀ ਰੁਪਏ ਲਾ ਕੇ ਆਉਣੇ ਤੇ ਪੰਜਾਹ ਦੀ ਮੁੱਲ ਮਿਲਦੀ ਇੱਥੇ।
ਮੁੱਲ ਵੀ ਮਿਲ ਇੱਥੇ? ਮੁੱਲ ਵੀ
ਮਿਲ ਜਾਂਦੀ ਆ ਜੀ, ਕਈ ਗਰੀਬ ਵੇਚ ਜਾਂਦੇ ਆ।
ਕਿੰਨੇ ਦੀ?
ਤੀਹਾਂ ਚਾਲੀਆਂ ਦੀ।
ਠੀਕ ਹੈ।
ਹਾਂਜੀ।
ਦੱਸੋ ਜੀ।
ਕੀ ਨਾਮ ਹੈ ਤੁਹਾਡਾ?
ਬੂਟਾ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਮੀਰਪੁਰ ਕਲਾਂ ਜੀ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕੀ ਚਾਹੁੰਦੇ ਆ ਯਾਰ, ਤੁਸੀਂ ਹੁਣ ਦੇਖਦੇ ਹੋ ਇਕੱਠ, ਇਹ ਡੇਲੀ ਦਾ ਇਹੀ ਹਾਲਾਤ ਹੈ ਜੀ ਇਹਨਾਂ ਦੇ। ਟਾਈਮ ਸਿਰ ਤੇ ਦਵਾਈ ਤਾਂ ਇਹਨਾਂ ਨੇ ਦੇਣੀ ਨਹੀਂ। ਕਾਰਨ ਕਿਉਂ ਨਹੀਂ ਦੇਣੀ? ਦੇਣੀ ਇਹ ਨਹੀਂ ਵੀ ਇਹਨਾਂ ਨੂੰ ਆਪ ਨੂੰ ਨਹੀਂ ਬਚਦੀ। ਜਿੰਨੀਆਂ ਇਹ ਮੰਨ ਕੇ ਚੱਲੋ ਜੀ ਇੱਥੇ।
ਪੰਜਾਹ ਬੰਦਿਆਂ ਨੂੰ ਦਵਾਈ ਦੇ ਜਾਣਗੇ, ਦੋ ਸੌ ਬੰਦਾ ਇਥੋਂ ਮੁੜ ਗਿਆ। ਦੋ ਸੌ ਬੰਦੇ ਦੀ ਗੋਲੀ ਹੁਣ ਜੇ ਦੋ ਵੀ ਲਾਈਏ ਤਾਂ ਚਾਰ ਸੌ ਬਣ ਗਈ।
ਉਹ ਵੀ ਗਈਆਂ ਹੁਣ ਜਿਹੜੇ ਦਿਹਾੜੀ
ਤੇ ਚਾਰ ਸੌ ਗੋਲੀ ਕਿੰਨੇ ਦੀ ਬਣੂਗੀ? ਜੇ ਆਪਾਂ ਪੰਜਾਹ ਦੇ ਹਿਸਾਬ ਨਾਲ ਵੇਚਦੇ ਹਾਂ, ਕਿੰਨੇ ਰੁਪਈਆਂ ਦੀ ਬਣੂਗੀ? ਉਹ ਸਾਰੇ ਇਹਨਾਂ ਨੂੰ ਬਚਦੇ ਆ।
ਮਤਲਬ ਤੁਸੀਂ ਦੋਸ਼ ਲਗਾ ਰਹੇ ਹੋ ਵੀ ਇਹ ਬਾਅਦ ਚ ਬਲੈਕ ਚ ਵੇਚਦੇ ਨੇ?
ਬਾਂ ਜੀ, ਵਿਕਦੀ ਹੈ ਜੀ ਬਾਅਦ 'ਚ।
ਗੱਲ ਸੁਣੋ ਜੀ, ਬਚਦੇ
ਕਿੰਨੇ ਦੀ ਗੋਲੀ ਵਿਕਦੀ ਹੈ ਜੀ ਇਹ?
ਪੰਜਾਹ ਰੁਪਈਆਂ ਦੀ ਗੋਲੀ ਵਿਕਦੀ ਹੈ। ਹਾਂਜੀ।
ਵੇਚਣ ਵਾਲੇ ਕੌਣ ਨੇ?
ਵੇਚਣ ਵਾਲੇ ਵੀ ਇੱਥੇ ਆਮ ਹੀ।
ਹਾਂ, ਬੈਗ 'ਚ ਪਾ ਪਾ ਕੇ ਜਾਂਦੀ ਹੈ
ਜਿਹੜੀ ਮੁੱਲ ਮਿਲਦੀ ਉਹ ਵੀ ਅੰਦਰੋਂ ਮਿਲਦੀ ਹੈ ਜਾਂ ਬਾਹਰੋਂ ਮਿਲਦੀ ਹੈ?
ਬਾਹਰੋਂ ਮਿਲਦੀ ਹੈ ਜੀ।
ਮੇਰਾ ਨਾਮ ਤਾਂ ਗੁਰਵਿੰਦਰ ਸਿੰਘ ਹੈ ਜੀ। ਤੇ ਸਰ, ਅਸੀਂ ਇਹੀ ਕਹਿਣਾ ਚਾਹਾਂਗੇ ਵੀ ਸਾਨੂੰ ਸਰ ਕੋਈ ਇਕੱਠੀ ਦਵਾਈ ਮਿਲ ਜਾਇਆ ਕਰੇ ਜੀ, ਰੋਜ਼ ਆਉਣਾ ਪੈਂਦਾ ਜੀ। ਹੁਣ ਸਰ ਸਾਨੂੰ ਮੰਨ ਕੇ ਚੱਲੋ ਅਸੀਂ ਦੋ ਘੰਟਿਆਂ ਵਾਂਗੂ ਹੋ ਗਏ ਜੀ ਲਾਈਨ 'ਚ ਲੱਗਿਆ ਨੂੰ ਸਾਨੂੰ, ਤੇ ਆਹ ਦੇਖ ਲਓ ਜੀ, ਤੁਹਾਡੇ ਸਾਹਮਣੇ ਹੀ ਆ ਹਾਲਤ ਹੈ।
ਕਿੰਨੀਆਂ ਗੋਲੀਆਂ ਮਿਲਦੀਆਂ ਤੈਨੂੰ?
ਮੈਨੂੰ ਦੋ ਮਿਲਦੀਆਂ ਜੀ।
ਰੋਜ਼ਾਨਾ ਲੈ ਕੇ ਜਾਂਦੇ ਦੋ ਗੋਲੀਆਂ?
ਰੋਜ਼ ਆਉਣਾ ਜੀ ਸਰ, ਰੋਜ਼।
ਕੰਮ ਕੀ ਕਰਦੇ ਹੋ?
ਦਿਹਾੜੀ ਦੱਪਾ ਕਰਦੇ ਆ ਜੀ।
ਕੰਮ ਕਿਹੜੇ ਵੇਲੇ ਕਰਦੇ ਹੋ?
ਕੰਮ ਕਿਹੜੇ ਕਰਦੇ ਆ ਜੀ ਸਰ, ਹੁਣ ਜਾਵਾਂਗੇ ਉਧਰ ਝਿੜਕਾਂ ਪੈਣਗੀਆਂ ਜੀ। ਆਹ ਸਾਡਾ ਘੰਟਾ ਰੋਟੀ ਖਾਣ ਵਾਲਾ ਸਰ ਇੱਥੇ ਖਰਾਬ ਹੋ ਗਿਆ ਜੀ। ਸਾਲਿਆ ਹੁਣ ਸਾਨੂੰ ਜਾਣ ਸਰ ਕੰਮ ਤੇ ਲੱਗਣਾ।
ਨਹੀਂ ਮਿਲਦੀ, ਕੀ ਤੁਸੀਂ ਕੰਮ ਨਹੀਂ ਕਰ ਸਕਦੇ?
ਸਰ ਫਿਰ ਔਖਾ ਜੀ।
ਨਸ਼ਾ ਖਾਂਦੇ ਸੀ।
ਹਾਂਜੀ।
ਇਹ ਗੋਲੀ ਦੇ ਵਿੱਚ ਨਸ਼ਾ ਹੈ?
ਸਰ ਨਸ਼ਾ ਬਸ ਠੀਕ ਹੈ ਜੀ, ਐਂ ਵੀ ਮਹਿਸੂਸ ਨਹੀਂ ਹੁੰਦਾ ਜੀ ਵੀ ਜੋ ਪਹਿਲਾਂ ਨਸ਼ਾ ਖਾਂਦੇ ਸੀਗੇ ਜੀ, ਉਹ ਮਹਿਸੂਸ ਨਹੀਂ ਹੁੰਦਾ ਜੀ।
ਠੀਕ। ਹਾਂਜੀ ਡਾਕਟਰ ਸਾਹਿਬ, ਅੱਜ ਅਸੀਂ ਇੱਥੇ ਹਸਪੀਟਲ ਪਹੁੰਚੇ, ਇੱਥੇ ਓਟ ਕਲੀਨਿਕ ਦੇ ਬਾਹਰ ਕਾਫੀ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਹਨ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਜਿਹੜੀ ਸ- ਇਹਦਾ ਸਰਵਰ ਹੈ ਉਹ ਸਾਰੇ ਪੰਜਾਬ ਦਾ ਡਾਊਨ ਹੈ। ਜਿਵੇਂ ਜਿਵੇਂ ਸਰਵਰ ਚੱਲੀ ਚੱਲ ਰਿਹਾ ਜਿੰਨਾ ਕੁ ਉਹ ਉਸ ਹਿਸਾਬ ਨਾਲ ਡਿਸਪਰਸ ਗੋਲੀਆਂ ਹੋ ਰਹੀਆਂ ਨੇ।
ਇਹਦੇ ਵਿੱਚ ਕੀ ਮਾਤਰਾ ਪ੍ਰਿਸਕ੍ਰਿਪਸ਼ਨ ਹੈ, ਮਾਤਰਾ ਦੀ ਕਿੰਨੀਆਂ ਗੋਲੀਆਂ ਇੱਕ ਪੇਸ਼ੈਂਟ ਨੂੰ ਦਿੱਤੀਆਂ ਜਾਂਦੀਆਂ?
ਇਹ ਸਾਈਕੈਟ੍ਰਿਸਟ ਵੱਲੋਂ ਅਮ, ਲਗਾਈਆਂ ਜਾਂਦੀਆਂ ਨੇ, ਇਹ ਇਹਦੀ ਮਾਤਰਾ ਉਸ ਵੱਲੋਂ ਹੀ ਡਿਸਾਈਡ ਕੀਤੀ ਜਾਂਦੀ ਹੈ।
ਇੱਕ ਸਰ ਵਾਰ-ਵਾਰ ਡਿਮਾਂਡ ਕਰ ਰਹੇ ਨੇ ਜਿਹੜੇ ਬਾਹਰ ਖੜੇ ਨੇ ਵੀ ਸਾਨੂੰ ਪੰਜ ਦਿਨਾਂ ਦੀਆਂ ਜਾਂ ਸੱਤ ਦਿਨਾਂ ਦੀਆਂ ਇਕੱਠੀਆਂ ਦਿੱਤੀਆਂ ਜਾਣ, ਇਹ ਕੌਣ ਡਿਸਾਈਡ ਕਰਦਾ ਸਰ ਵੀ ਇਹਨਾਂ ਨੂੰ ਕਿਵੇਂ ਦੇਣੀ ਹੈ?
ਇਹ ਵੀ ਸਾਈਕੈਟ੍ਰਿਸਟ ਕਰਦਾ ਹੈ।
ਮਤਲਬ ਅਹ, ਉਹਨਾਂ ਦੀ ਬਿਨਾਂ ਅਪਰੂਵਲ ਤੋਂ ਇਹ ਆਪਣੇ ਲੈਵਲ ਤੇ ਕੁਝ ਨਹੀਂ ਕਰ ਸਕਦੇ ਤੋੜ ਕਲੀਨਿਕ?
ਨਹੀਂ, ਅਸੀਂ ਅ, ਇਹ ਉਹ ਨਹੀਂ, ਅਪਰੂਵਲ ਉਹਨਾਂ ਵੱਲੋਂ ਹੀ ਦਿੱਤੀ ਜਾਂਦੀ ਹੈ, ਉਹ ਆਨਲਾਈਨ।
ਇੱਥੇ ਕੁਝ ਜਿਹੜੇ ਬਾਹਰ ਜਿਹੜੇ ਮਤਲਬ ਗੋਲੀਆਂ ਲੈਣ ਵਾਸਤੇ ਆਏ ਹੋਏ ਆ ਲੋਕ, ਉਹ ਕਹਿ ਰਹੇ ਆ ਵੀ ਸਾਨੂੰ ਬਾਹਰੋਂ ਜਿਹੜੀ ਹੈ ਇੱਥੇ ਹਸਪੀਟਲ ਦੇ ਅਹ, ਇਸ ਤੋਂ ਅੰਦਰੋਂ ਹੀ ਕੁਝ ਲੋਕਾਂ ਵੱਲੋਂ ਮਤਲਬ ਗੋਲੀਆਂ ਵੇਚੀਆਂ ਜਾਂਦੀਆਂ, ਸਾਨੂੰ ਪੰਜਾਹ ਰੁਪਏ ਦੀ ਗੋਲੀ ਜਾਂ ਜੋ ਵੀ ਹੈ ਕੋਸਟ ਹੈ ਗੋਲੀ ਮਿਲ ਜਾਂਦੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਸਾਰਿਆਂ ਨੂੰ ਕਿਹਾ ਹੈ ਵੀ ਜੇ ਸਾਡਾ ਕੋਈ ਮੁਲਾਜ਼ਮ ਜਾਂ ਸਾਡਾ ਕੋਈ ਉਹ ਬੰਦਾ ਕੋਈ ਵੇਚਦਾ ਹੈ, ਉਹਨੂੰ ਸਾਡੇ ਕੋਲੇ ਫੜ ਕੇ ਲਿਆਓ, ਅਸੀਂ ਉਹਨੂੰ ਉਹਦੇ ਬਣਦੀ ਕਾਰਵਾਈ ਤੁਰੰਤ ਕਰਾਂਗੇ।
ਕੀ ਸਰ ਜਿਹੜੇ ਕੋਈ ਅ, ਦੂਸਰੇ ਲੋਕ ਗੋਲੀਆਂ ਵੇਚ ਦਿੰਦੇ, ਜਿਹੜੇ ਗੋਲੀਆਂ ਲੈ ਕੇ ਆਏ ਆ, ਉਹਨਾਂ ਤੇ ਵੀ ਕੋਈ ਕਾਰਵਾਈ ਹੋ ਸਕਦੀ ਹੈ?
ਇਹ ਇਹ ਐਡਮਿਨਿਸਟ੍ਰੇਸ਼ਨ ਦਾ ਮੈਟਰ ਹੈ, ਸਾਡਾ ਨਹੀਂ ਹੈਗਾ।